ਜ਼ਿਲ੍ਹਾ ਰੋਪੜ ਵਾਲਿਓ, ਇੱਕ ਮੁਫ਼ਤ ਦੀ ਸਲਾਹ ਦੇਣ ਲੱਗਿਆ। ਸਲਾਹ ਦੇਣੀ ਕਹਿੰਦੇ ਬਿਨਾਂ ਗੱਲ ਤੋਂ ਮਾੜੀ ਹੁੰਦੀ ਹੈ, ਪਰ ਮੈਂ ਨਾ, ਮੈਨੂੰ ਆ ਮੁੰਡੇ ਨੇ ਫੜਾਇਆ, ਆਹ ਜ਼ਹਿਰ ਆ ਇਹ। ਇਹ ਕਦੇ ਘਰੇ ਹੈਗਾ? ਪੀਂਦੇ ਆ ਨਾ? ਜਿਹੜਾ ਮਰਜ਼ੀ ਰਿਸ਼ਤੇਦਾਰ ਆ ਜਾਏ, ਕੋਈ ਹੋਰ ਬੰਦਾ ਆ ਜਾਏ, ਆਹ ਕੱਢ ਕੇ ਫੜਾ ਦੇਣਗੇ, ਰੱਖ ਦੇਣਗੇ। ਆ ਸਾਰੀ ਜ਼ਹਿਰ। ਹੁਣ ਇਹਦੀ ਥਾਂ ਤੇ ਦੁੱਧ ਤਾਂ ਨਹੀਂ ਲੈ ਕੇ ਆਏ ਤੁਸੀਂ ਮੈਨੂੰ, ਜੇ ਦੁੱਧ ਉਬਾਲ ਕੇ ਪਿਆ ਦਿੰਦੇ ਆ, ਨਾ ਲੱਸੀ ਲੈ ਆਏ ਆ।
ਮੱਝਾਂ ਹੀ ਹੈ ਨਹੀਂ।
ਇੱਧਰ ਤਾਂ ਖੈਰ ਵਾਹਵਾ ਹੈਗਾ
ਹੈਗੀਆਂ ਮਾਹੌਲ। ਮੱਝਾਂ ਮੁੱਝਾਂ ਹੈਗੀਆਂ।
ਹੈਗਾ ਮਾਹੌਲ।
ਸਾਡੇ ਐਂ ਦਰਖਤ ਹੁੰਦੇ ਸੀ ਪਹਿਲਾਂ ਤੇ ਮੱਝਾਂ ਵੀ ਲੋਕਾਂ ਨੇ ਐਂ ਥੱਲੇ ਕਿੱਲੇ ਗੱਡੇ ਹੁੰਦੇ ਸੀ, ਬੰਨ੍ਹੀਆਂ ਹੁੰਦਾ ਸੀ। ਅੱਜ ਸਾਰੇ ਪਿੰਡ ਗੋਡੇ ਆਏ।
ਚਲੋ ਮੈਨੂੰ ਐਂ ਦੱਸੋ ਵੀ ਤੁਸੀਂ ਸਾਰੇ ਪਿੰਡ ਵਾਲੇ ਬੈਠੇ ਹੋ, ਇਹ ਸਹੀ ਪੀਣ ਯੋਗ ਹੈਗਾ?
ਨਹੀਂ।
ਇਹ ਮਜਬੂਰੀ ਹੈ ਜੀ ਇਹ।
ਫਿਰ ਇਹ ਪੀ ਕਿਉਂ ਰਹੇ ਆ? ਜ਼ਹਿਰ, ਨਹੀਂ, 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 ਉਹ ਜ਼ਹਿਰ ਪਾ ਕੇ ਥੋੜੀ ਸੇਵਾ ਕਰਨੀ ਹੈ।
ਮੈਂ ਤੁਸੀਂ ਸਰਕਾਰ ਦਾ ਕੰਮ ਕਰ ਰਹੇ ਹੋ, ਸਾਡਾ ਕੰਮ ਕਰਦੇ ਹੋ।
ਆ ਜਿੰਨੇ ਇੱਥੇ ਬੈਠੇ ਹੋ ਤੁਸੀਂ, ਆ ਮੋਮਸ ਮਾਮਸ ਤੇ ਆ ਸੇਵੀਆਂ ਜੀਆਂ, ਪੀਜ਼ੇ, ਬਰਗਰ ਸਾਰੇ ਖਾਂਦੇ ਹੋ।
ਸਾਰੇ ਨਿਆਣੇ ਅੱਜ ਕੱਲ੍ਹ ਲੱਗ ਗਏ ਜੀ।
ਆ ਚਿਪਸ ਜੀ ਹੁੰਦੀ ਆ ਜਿਹੜੀ, ਆ ਲੇਜ਼ ਲੂਜ਼ ਹੁੰਦੇ ਆ, ਸਾਰੇ ਖਾਂਦੇ ਆ। ਇਹ ਸਾਰਾ ਮੈਦਾ ਨਿਰੀ ਜ਼ਹਿਰ ਆ ਬਾਈ। ਨਾ ਇਹ ਜਵਾਕਾਂ ਨੂੰ ਹਟਾਉਣਾ, ਨਾ ਅਸੀਂ ਆਪ ਹਟਦੇ ਆ। ਸੋ ਇਹ ਤੋਂ ਗੁਰੇਜ਼ ਕਰੋ। ਸਾਡੇ ਘਰਾਂ 'ਚ ਸਾਡੀ ਖੁਰਾਕ ਦੁੱਧ, ਦਹੀਂ, ਲੱਸੀ, ਮੱਖਣੀ, ਘਿਓ ਸਾਡੀ ਖੁਰਾਕ। ਉਹੀ ਪਸ਼ੂ ਕੱਢ ਤੇ ਡੇਅਰੀਆਂ ਦੁੱਧ ਲੈ ਕੇ ਅਸੀਂ ਮਾੜਾ ਮੋਟਾ ਮੁੱਲ ਦਾ ਚਾਹ ਧਰਦੇ ਆ। ਖਾਣਾ ਪੀਣਾ ਛੱਡਤਾ, ਉਹ ਖੁਰਾਕਾਂ ਨਹੀਂ ਰਹੀਆਂ ਤੇ ਜੁੱਸੇ ਸਿਹਤਾਂ ਨੇ ਕਿੱਥੇ ਰਹਿਣਾ?
ਇੱਕ ਨਾ ਗੱਲ ਆ, ਲੱਖਾ ਕਿਉਂ ਕਰ ਰਿਹਾ ਹੈ, ਇੱਕ ਤਾਂ ਹੁੰਦਾ ਸਰਕਾਰ ਨੇ ਕਰਨਾ, ਪੰਜਾਬ ਦੀ ਨੇ, ਦੇਸ਼ ਦੀ ਨੇ, ਕੁਝ ਕੁ ਕੰਮ ਆਪਾਂ ਵੀ ਕਰ ਸਕਦੇ ਹਾਂ। ਤੁਹਾਡੇ ਪਿੰਡ ਪੰਚਾਇਤੀ ਇਲੈਕਸ਼ਨ ਹੋਏ ਸੀ? ਹੋਏ ਆ ਨਾ?
ਬੈਠੀ ਬਣ ਗਈ। ਸਾਡੇ ਸਾਲ ਸਾਲ।
ਸਹਿਮਤੀ ਨਾਲ, ਸ਼ੁਕਰ ਆ ਰੱਬ ਦਾ।
ਪਹਿਲਾਂ ਨੀਰਜ ਰਾਣਾ ਜੀ ਸੀਗੇ ਸਾਡੇ, ਹੁਣ ਦੂਜੇ ਵੀ ਜਿਹੜੇ ਮਾਸਟਰ ਜੀ ਬਣੇ, ਇਹਦੀ ਬੈਠੀ ਬਣਾਤੀ।
ਸਹਿਮਤ ਆ ਗੱਲ ਹੋਈ ਤੁਹਾਡੀ, ਮੁਬਾਰਕਾਂ। ਪਹਿਲਾਂ ਤਾਂ ਤਾੜੀ।